ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕਟੋਰੇਵਾਲਾ ਢਾਣੀ ਬਾਬਾ ਕਪੂਰ ਸਿੰਘ ਦੇ ਵਾਸੀ ਜਸ਼ਨਪ੍ਰੀਤ ਪੁੱਤਰ ਹਰਜੀਤ ਸਿੰਘ, ਜੋ ਪਿਛਲੇ 3 ਸਾਲਾਂ ਤੋਂ ਦੁਬਈ ਵਿੱਚ ਕੰਮ ਕਰਨ ਲਈ ਗਿਆ ਹੋਇਆ ਸੀ, ਜਿਸ ਦੀ ਅਚਾਨਕ ਮੌਤ ਹੋ ਗਈ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਵਿਸ਼ੇਸ਼ ਯਤਨਾਂ ਸਦਕਾ ਜਸ਼ਨਪ੍ਰੀਤ ਦੀ ਡੈੱਡ ਬੋਡੀ ਪਿੰਡ ਕਟੋਰੇਵਾਲਾ ਵਿਖੇ ਪਹੁੰਚਾਈ ਗਈ ਅਤੇ ਅੱਜ ਜਸ਼ਨਪ੍ਰੀਤ ਦਾ ਅੰਤਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ, ਜਿੱਥੇ ਪਰਿਵਾਰ ਨੂੰ ਦੁੱਖ ਹੈ, ਪਰਿਵਾਰ ਵਿੱਚ ਦੁੱਖ ਦੀ ਘੜੀ ਹੈ ਤੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਤੇ ਹਾਂਜੀ ਵੀਰ ਜੀ, ਜੋ ਪਿੰਡ ਕਟੋਰੇ ਵਾਲੇ ਦੇ ਵਿੱਚ ਦੁਬਈ ਦੇ ਵਿੱਚ ਇੱਕ ਡੈੱਡ ਬੋਡੀ ਆਈ ਹੈ, ਆਪਣੇ ਪਰਿਵਾਰ ਦੇ ਕੀ ਲੱਗਦੇ ਸੀਗੇ ਤੇ ਕਿੰਨਾ ਚਿਰ ਹੋ ਗਿਆ ਸੀ ਉਹਨਾਂ ਨੂੰ ਦੁਬਈ ਦੇ ਵਿੱਚ ਗਏ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਆ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦਾ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇੱਕ ਨੌਜਵਾਨ ਮੌਤ ਹੋਈ ਆਪਣੀ ਅਰਬ ਕੰਟਰੀ ਦੇ ਵਿੱਚ, ਦੁਬਈ ਦੇ ਵਿੱਚ, ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ। ਪਿੰਡ ਦੇ ਆਪਣਾ ਹਰਜੀਤ ਸਿੰਘ ਜੀ, ਉਹਨਾਂ ਦੇ ਬੇਟਾ ਸੀ ਜਸ਼ਨਪ੍ਰੀਤ ਸਿੰਘ, ਉਹਨਾਂ ਦੀ ਉੱਥੇ ਡੈਥ ਹੋਈ ਤੇ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਡੀ ਬੋਡੀ ਪਿੰਡ ਪਹੁੰਚਾਈ, ਡੈੱਡ ਬੋਡੀ ਪਹੁੰਚਾਈ ਇੱਥੇ, ਤੇ ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਆ। ਇਹ ਲੋਕਾਂ ਦਾ ਐਵੇਂ ਹੀ ਸਾਥ ਦਿੰਦੇ ਆ, ਪਹਿਲਾਂ ਵੀ ਦਿੰਦੇ ਸੀ ਤੇ ਗਾਂਹ ਵੀ ਦਿੰਦੇ ਰਹਿਣਗੇ ਜੀ।
ਜੀ, ਪਰਿਵਾਰ ਦੇ ਵਿੱਚ ਜਸ਼ਨ ਦੇ ਕੌਣ ਕੌਣ ਹੈ ਜੀ?
ਇਹ ਜਸ਼ਨਪ੍ਰੀਤ ਸਿੰਘ ਇੱਕ ਇਹ ਭਰਾ ਸੀ, ਇੱਕ ਸਿਸਟਰ ਆ ਜੀ, ਇੱਕ ਇਹਨਾਂ ਦਾ ਫਾਦਰ ਸਾਹਿਬ, ਇੱਕ ਮਦਰ ਹੈ ਜੀ। ਇਹ ਚਾਰ ਜਾਣੇ ਸੀ ਜੀ। ਇਹ ਅਨਮੈਰਿਡ ਸੀ ਭੈਣ ਭਰਾ ਦੋਵੇਂ।
ਕਿੰਨਾ ਸਮਾਂ ਹੋ ਗਿਆ ਸੀਗਾ ਜੀ ਇਹਨਾਂ ਨੂੰ ਦੁਬਈ ਦੇ ਵਿੱਚ?
ਇਹਨਾਂ ਨੂੰ ਜੀ 2.75 ਸਾਲ ਦੇ ਕਰੀਬ ਹੋ ਗਏ ਆ ਜੀ।
ਅਨਿਲ ਜੀ, ਕੀ ਕਹਿਣਾ ਚਾਹੋਗੇ ਜੋ ਓਬਰਾਏ ਸਾਹਿਬ ਵੱਲੋਂ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਹੈ, ਉਹਨਾਂ ਵੱਲੋਂ ਪਿੰਡ ਕਟੋਰੇਵਾਲਾ ਦੇ ਵਿੱਚ ਜਿਹੜੇ ਇੱਕ ਨੌਜਵਾਨ ਦੀ ਡੈਥ ਹੋ ਗਈ ਸੀ ਦੁਬਈ ਦੇ ਵਿੱਚ, ਉਹਨਾਂ ਦੀ ਜਿਹੜੀ ਡੈੱਡ ਬੋਡੀ ਭੇਜੀ ਗਈ ਹੈ?
ਦੇਖੋ ਜੀ, ਪਿਛਲੇ ਕੁਝ ਕੁ ਦਿਨ ਪਹਿਲਾਂ ਸਾਡੇ ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ, ਜੋ ਕਿ ਬਹੁਤ ਵੱਡੇ ਪੱਧਰ ਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਾਡੇ ਮਾਲਵਾ ਜ਼ੋਨ ਦੇ ਇੰਚਾਰਜ ਸਰਦਾਰ ਗੁਰਬਿੰਦਰ ਸਿੰਘ ਬਰਾੜ ਜੀ ਔਰ ਜ਼ਿਲ੍ਹਾ ਪ੍ਰਧਾਨ ਰਵਿੰਦਰਪਾਲ ਚਹਿਲ ਜੀ, ਉਹਨਾਂ ਨਾਲ ਸੰਪਰਕ ਸਾਧਿਆ ਕਿ ਇਸ ਤਰ੍ਹਾਂ ਪਿੰਡ ਈਨਾ ਖੇੜਾ ਦੇ ਨਜ਼ਦੀਕ ਇੱਕ ਨੌਜਵਾਨ ਜਸ਼ਨਪ੍ਰੀਤ ਦੀ ਉੱਥੇ ਡੈੱਡ ਬੋਡੀ ਪ੍ਰਾਪਤ ਹੋਈ ਹੈ। ਉੱਥੇ ਤਿੰਨ ਚਾਰ ਛੁੱਟੀਆਂ ਹੋਣ ਕਰਕੇ ਉਹਨਾਂ ਨੇ ਦੱਸਿਆ ਕਿ 2-3 ਦਿਨ ਦੀ ਡੈੱਡ ਬੋਡੀ ਲੇਟ ਹੋ ਸਕਦੀ ਹੈ। ਸੋ ਬੀਤੀ ਰਾਤ ਉਪਰੰਤ ਇਹ ਡੈੱਡ ਬੋਡੀ ਸਾਡੇ ਪਿੰਡ ਕਟੋਰੇ ਵਾਲਾ, ਲੜਕੇ ਦਾ ਨਾਂ ਜਸ਼ਨਪ੍ਰੀਤ ਹੈ, ਉਹਨਾਂ ਦੇ ਫਾਦਰ ਸਾਹਿਬ ਹਰਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਥੀ ਉਸ ਡੈੱਡ ਬੋਡੀ ਰਿਸੀਵ ਕਰਕੇ ਲਿਆਏ ਨੇ। ਸਾਡੀ ਸਰਬੱਤ ਦਾ ਭਲਾ ਟਰੱਸਟ ਦੀ ਵੈਨ ਤੇ ਇਹ ਡੈੱਡ ਬੋਡੀ ਪਿੰਡ ਪਹੁੰਚੀ ਹੈ।
ਸੋ ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਕਿ ਨੌਜਵਾਨ ਜੋ ਕੰਮਾਂ ਕਾਰਾਂ ਦੇ ਲਈ ਬਾਹਰ ਜਾ ਰਹੇ ਨੇ, ਲੇਕਿਨ ਉੱਥੇ ਅਣਹੋਣੀਆਂ ਘਟਨਾ ਦੇ ਕਾਰਨ ਆਪਣੀ ਜਾਨ ਗਵਾ ਰਹੇ ਨੇ। ਪਰਿਵਾਰ ਨੂੰ, ਸਾਡੇ ਸਮਾਜ ਨੂੰ, ਪਿੰਡ ਨੂੰ ਬਹੁਤ ਵੱਡਾ ਘਾਟਾ ਸਹਿਣਾ ਪਿਆ ਹੈ। ਇਸ ਲਈ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇੱਥੇ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਮਕਾਰ ਨੌਜਵਾਨਾਂ ਲਈ ਚਲਾਏ ਜਾਣ ਤਾਂ ਜੋ ਇਹੋ ਜਿਹੀਆਂ ਅਣਹੋਣੀਆਂ ਘਟਨਾ ਨਾ ਵਾਪਰਨ।